ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ citiinfo news ਦੇ ਵਿੱਚ। ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਬਸਿਆਲਾ ਬਹੁਤ ਹੀ ਵਿਕਸਿਤ ਪਿੰਡ ਹੈ। ਇਸ ਪਿੰਡ ਵਿੱਚ ਪ੍ਰਾਇਮਰੀ ਸਕੂਲ, ਸਰਕਾਰੀ ਸਕੂਲ, ਧਾਰਮਿਕ ਅਸਥਾਨ ਬਹੁਤ ਹੀ ਵਧੀਆ ਬਣੇ ਹੋਏ ਹਨ। ਪਿੰਡ ਦੀਆਂ ਗਲੀਆਂ ਅਤੇ ਨਾਲੀਆਂ ਪੱਕੀਆਂ ਬਣੀਆਂ ਹੋਈਆਂ ਹਨ। ਇਹ ਕਿਹਾ ਜਾ ਸਕਦਾ ਹੈ ਕਿ ਪਿੰਡ ਦੀ ਪੰਚਾਇਤ ਅਤੇ NRI ਭਰਾਵਾਂ ਦੇ ਸਹਿਯੋਗ ਨਾਲ ਪਿੰਡ ਬਹੁਤ ਹੀ ਤਰੱਕੀ ਦੀ ਰਾਹ 'ਤੇ ਹੈ ਅਤੇ ਪਿੰਡ ਦੇ ਜ਼ਿਆਦਾਤਰ ਲੋਕ ਕਿਸਾਨੀ ਨਾਲ ਜੁੜੇ ਹੋਏ ਹਨ। ਅਜਿਹੇ ਵਿੱਚ ਪਿੰਡ ਦਾ ਮੇਨ ਗੇਟ, ਜੋ ਕਿ ਰੇਲਵੇ ਫਾਟਕਾਂ ਤੋਂ ਹੋ ਕੇ ਜਾਂਦਾ ਹੈ, ਉਹ ਰੇਲਵੇ ਫਾਟਕ ਬੰਦ ਕਰਨ ਦੇ ਨਾਲ ਨਾਲ ਮੇਨ ਗੇਟ ਵੀ ਬੰਦ ਕਰਕੇ ਬਸਿਆਲਾ ਪਿੰਡ ਨੂੰ ਸ਼ਹਿਰੀ ਆਬਾਦੀ ਤੋਂ ਤੋੜ ਦਿੱਤਾ ਗਿਆ, ਜਿਸ ਕਾਰਨ ਲੋਕਾਂ ਨੂੰ ਪਿੰਡ ਵਿੱਚ ਆਉਣ ਜਾਣ ਲਈ ਲਗਭਗ 10 ਤੋਂ 15 ਕਿਲੋਮੀਟਰ ਦਾ ਲੰਬਾ ਰਸਤਾ ਤੈਅ ਕਰਨਾ ਪੈਂਦਾ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਅਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇਹਨਾਂ ਦਾ ਧਰਨਾ ਚੱਲ ਰਿਹਾ ਪਿੰਡ ਵਾਸੀਆਂ ਦਾ 27, ਅੱਜ ਇਹਨਾਂ ਦਾ ਧਰਨਾ ਜਿਹੜਾ ਉਹ 27ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਹੈ ਤੇ ਇਹਨਾਂ ਦਾ ਜੋ ਮਸਲਾ ਹੈ, ਇਹਨਾਂ ਦਾ ਜਿਹੜਾ ਰੇਲਵੇ ਫਾਟਕ ਬੰਦ ਕੀਤਾ ਗਿਆ ਹੈ, ਇਸ ਫਾਟਕ ਬੰਦ ਹੋਣ ਦੇ ਨਾਲ ਜੋ ਪਿੰਡ ਵਾਸੀਆਂ ਨੂੰ ਬਹੁਤ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਅੱਜ ਅਸੀਂ ਇਹਨਾਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਫਾਟਕ ਬੰਦ ਹੋਣ ਦੇ ਨਾਲ ਨਾਲ ਤੁਹਾਨੂੰ ਪਿੰਡ ਵਾਸੀਆਂ ਨੂੰ ਕੀ ਕੀ ਪ੍ਰੋਬਲਮਸ ਆ ਰਹੀਆਂ ਆ?
ਉਹਦੇ ਇਕੱਲੇ ਪਿੰਡ ਨੂੰ ਨਹੀਂ, ਇਹ ਬਸਿਆਲਾ ਰਸੂਲਪੁਰ ਦੀ ਗੱਲ ਨਹੀਂ, 26 ਪਿੰਡਾਂ ਦਾ ਇਹ ਰਾਹ ਸੀ। 1914 ਤੋਂ ਲੱਗਾ ਹੈ। 10 ਨੂੰ ਇਹ ਰੇਲ ਦੀ ਲਾਈਨ ਵਿਛੀ ਸੀ, 14 ਨੂੰ ਰੇਲ ਗੱਡੀਆਂ, ਮਾਲ ਗੱਡੀਆਂ, ਪੱਥਰ, ਲੱਕੜ ਸਾਰਾ ਕੁਝ ਆਉਂਦਾ ਸੀ। ਗੰਨਾ ਵੀ ਆਉਂਦਾ ਸੀ, ਝੋਨਾ ਵੀ ਆਉਂਦਾ ਰਿਹਾ ਤੇ ਕਣਕ ਵੀ ਆਉਂਦੀ ਰਹੀ। ਇਹ 1980 ਚ ਮਾਲ ਗੱਡੀਆਂ ਬੰਦ ਹੋ ਗਈਆਂ। ਇਹਨਾਂ ਨੇ 3 ਸਾਲ ਪਹਿਲਾਂ ਇਹ ਪਲੱਗ ਕਰ ਦਿੱਤਾ। ਇਹ ਬਸਿਆਲਾ ਕੱਲੇ ਪਿੰਡ ਦਾ ਰਸੂਲਪੁਰ ਨੂੰ ਨਹੀਂ, ਇੱਥੇ ਬਹੁਤ ਸਾਰੇ ਲੋਕਾਂ ਦੀ ਪੈਨਸ਼ਨ, ਅੰਗਹੀਣਾਂ ਦੀ, ਬੁਢਾਪਾ ਦੀ ਜਾਂ ਹੋਰਨਾਂ ਦੀ ਬੱਚਿਆਂ ਦੀ ਜਾਂ ਵਿਧਵਾਵਾਂ ਦੀ, ਆ ਬਕਾਪੁਰ ਗੁਰੂ ਆ, ਉੱਥੋਂ ਲੈ ਕੇ ਆਉਂਦੇ ਆ। 5 ਕਿਲੋਮੀਟਰ ਇੱਧਰ ਨੂੰ ਜਾਣਾ ਪੈਂਦਾ ਨਵੇਂ ਸ਼ਹਿਰ ਸਾਈਡ ਨੂੰ, 5 ਆਉਣਾ ਪੈਂਦਾ, 10 ਕਿਲੋਮੀਟਰ ਤੇ ਇਹ ਹੋ ਜਾਂਦਾ। ਅੱਜ ਡਰੱਗੀ ਬਹੁਤ ਨੇ, ਉਹ ਰਾਹ ਜਾਂਦੇ ਆ, ਕੁੜੀਆਂ ਤੇ ਬੀਬੀਆਂ ਨੂੰ ਦੇਖ ਲੈਂਦੇ ਆ, ਉਹਨਾਂ ਦੀਆਂ ਵਾਲੀਆਂ, ਚੇਨੀਆਂ ਤੇ ਉਹਨਾਂ ਦੇ ਪਰਸ ਲੈ ਕੇ ਭੱਜ ਜਾਂਦੇ। ਇਹ ਰਾਹ ਖੁੱਲ੍ਹਣਾ ਚਾਹੀਦਾ। ਆਦਿ ਪੁਰਸ਼ ਤੋਂ ਜਦੋਂ ਗੱਡੀਆਂ ਇੱਥੇ ਬਹੁਤ ਸੀ, ਰੂਟ ਬਹੁਤ ਸੀ, ਉਦੋਂ ਖੁੱਲ੍ਹਾ ਸੀ, ਹੁਣ ਕਿਉਂ ਬੰਦ ਕੀਤਾ?
ਤੇ ਇਹ ਜਿਹੜਾ ਰਾਹ ਬੰਦ ਹੋਇਆ, ਇਹ ਰਾਹ ਜਦੋਂ ਤੁਸੀਂ ਹੁਣ ਜਾਣਾ ਹੈ ਪਿੰਡ ਦੇ ਅੰਦਰ, ਫਿਰ ਤੁਸੀਂ ਕਿੱਧਰੋਂ ਜਾਂਦੇ ਆ, ਕਿਹੜੇ ਪਿੰਡ ਚੋਂ ਜਾਂਦੇ ਆ?
ਮੁਬਾਰਕਪੁਰ 'ਚ ਹੀ ਆਉਣਾ ਪੈਂਦਾ। ਜਿਹੜਾ ਪੈਦਲ ਉਹ ਚਾਹੇ ਲਾਈਨ ਟੱਪ ਜਾਵੇ, ਪਰ ਜੇ ਕੋਈ ਵਹੀਕਲ ਲੈ ਕੇ ਆਉਂਦਾ, ਉਹ ਮੁਬਾਰਕਪੁਰ 'ਚ ਹੀ, ਨਵੇਂ ਸ਼ਹਿਰ 'ਚ ਹੀ ਆਉਣਾ ਪੈਂਦਾ, ਸ਼ਹੀਦ ਭਗਤ ਸਿੰਘ ਨਗਰ 'ਚ ਹੀ।
ਠੀਕ ਹੈ।
ਤੇ 15 ਕਿਲੋਮੀਟਰ, 10 ਕਿਲੋਮੀਟਰ ਪੈ ਜਾਂਦਾ। ਜਿਹੜੀ ਇੱਕ ਭਰੀ ਉਹ ਟਰਾਲੀ ਜਾਵੇ, ਰਸੂਲਪੁਰੀ ਇੱਧਰ ਨੂੰ ਆਉਂਦੇ ਹੋਣ, ਬਸਿਆਲੇ ਉੱਧਰ ਨੂੰ ਜਾਂਦੇ ਹੋਣ, ਉਹ ਗੱਡੀ ਲੰਘ ਨਹੀਂ ਸਕਦੀ, ਕ੍ਰਾਸ ਨਹੀਂ ਕਰ ਸਕਦੀ।
ਤੇ ਜਿਹੜੇ ਸਕੂਲ ਬੱਸਾਂ, ਵੈਨ ਵਗੈਰਾ ਬੱਚੇ ਜਾਂਦੇ ਆ, ਉਹ ਵੀ ਉਹੀ ਰੂਟ ਤੋਂ ਜਾਂਦੇ ਆ?
ਬੱਚੇ ਵੀ ਉਸ ਰੂਟ ਤੇ ਜਾਂਦੇ ਆ, ਹਰ ਸਿਆਣਾ ਵੀ, ਨਿਆਣਾ ਵੀ, ਹਰ ਨੂੰ ਰੂਟ ਉਹ ਦਿੱਤਾ ਹੋਇਆ ਜਿਹੜਾ ਬਿਲਕੁਲ ਸਿਕਿਉਰਿਟੀ ਐਂਗਲ ਤੋਂ ਠੀਕ ਨਹੀਂ। ਇਹ ਹਰ ਸੂਰਤ 'ਚ ਅੱਜ ਮਹੀਨਾ ਹੋਣ ਨੂੰ ਜਾ ਰਿਹਾ, 27 ਦਿਨ ਹੋ ਗਏ ਆ। ਲੋਕਾਂ ਦੀ ਇੱਕੋ ਹੀ ਮੰਗ ਵਾ, ਨਾ ਤਾਜ ਮੰਗਦੇ ਆ ਨਾ ਰਾਜ ਮੰਗਦੇ ਆ, ਸਿਰਫ ਇੱਕ ਗੱਲ ਮੰਗਦੇ ਆ ਵੀ ਆਹ ਗੇਟ ਖੋਲ੍ਹਤਾ ਜਾਵੇ, ਜੇ ਗੇਟ ਫਾਟਕ ਲਾਣਾ ਤੇ ਇੱਥੇ ਗੇਟਮੈਨ ਲਾ ਦਿੱਤੇ ਜਾਣ।
ਤੇ ਤੁਹਾਡੀ ਅੱਜ ਜਿਹੜੀ ਧਰਨਾ ਤੁਹਾਡਾ 27 ਦਿਨ ਹੋ ਗਏ ਉਸ ਨੂੰ, ਤੇ ਤੁਹਾਡੇ ਕੋਲ 27 ਦਿਨਾਂ ਦੇ ਵਿੱਚ ਕੋਈ ਉੱਚ ਅਧਿਕਾਰੀ, ਕੋਈ ਸਰਕਾਰੀ ਅਧਿਕਾਰੀ ਨੇ ਪਹੁੰਚ ਨਹੀਂ ਕੀਤੀ?
ਸਰਕਾਰੀ ਅਧਿਕਾਰੀ ਆਏ, ਆਂਦੇ ਉਦੋਂ ਆ ਜਦੋਂ ਉਹ ਵੀ ਰਾਹ ਬੰਦ ਹੁੰਦਾ, ਰੇਲ ਵੀ ਬੰਦ ਹੁੰਦੀ ਆ, ਪਰ ਹਜੇ ਤੱਕ ਖੋਲ੍ਹਿਆ ਨਹੀਂ। ਐਵੇਂ ਇਹ ਗੱਲ ਕੀਤਾ ਵੀ ਪੈਂਚਾਂ ਦਾ ਕਿ ਸਿਰ ਮੱਥੇ ਤੇ ਪਰਨਾਲਾ ਦੇ ਉੱਥੇ ਉੱਥੇ। ਇਹ ਲੋਕਾਂ ਦੀ, ਖਾਸ ਤੌਰ ਤੇ ਇਹਨਾਂ ਸਾਰਿਆਂ ਦੀ ਇਹੀ ਡਿਮਾਂਡ ਆ ਆਲੇ ਦੁਆਲੇ ਇਲਾਕੇ ਵਾਲਿਆਂ ਦੀ ਵੀ ਇਹ ਫਾਟਕ ਤੁਰੰਤ ਖੋਲ੍ਹ ਦਿੱਤਾ ਜਾਵੇ ਤਾਂ ਕਿ ਲੋਕ ਆਉਣ ਜਾਣ ਸੌਖਾ ਹੋ ਸਕੇ ਤੇ ਲੋਕਾਂ ਦੀ ਸਿਕਿਉਰਿਟੀ ਹੋ ਸਕੇ, ਸਮੇਂ ਦੀ ਬਚਤ ਹੋ ਸਕੇ। ਅੱਜ ਯੂਕਰੇਨ ਤੇ ਰੂਸ ਦੀ ਲੜਾਈ ਕਰਕੇ ਡੀਜ਼ਲ ਤੇ ਪੈਟਰੋਲ ਹੋਰ ਭਾਅ ਵੱਧ ਗਏ ਆ, ਉਹ ਹੋਰ ਲੋਕਾਂ ਨੂੰ ਮਹਿੰਗਾ ਹੋਊਗਾ। ਇਹਨਾਂ ਦੀ ਲੜਾਈ ਆ ਤੇ ਨਾਲ ਅਸੀਂ ਇਹ ਸਮਝਦੇ ਹਾਂ ਵੀ ਹੁਣ ਸਰਕਾਰ ਨੂੰ ਸਬਰ ਨਹੀਂ ਦੇਖਣਾ ਚਾਹੀਦਾ, ਤੁਰੰਤ ਇਹਨਾਂ ਨੂੰ 10 ਦਿਨ ਦਿੱਤੇ ਉਹ ਡੀਸੀ ਸਾਹਿਬਾਂ ਦਾ, ਇਹ ਫਾਟਕ ਖੁੱਲ੍ਹ ਜਾਣਾ ਚਾਹੀਦਾ।
ਠੀਕ ਹੈ। ਤੇ ਇਸ ਤੋਂ ਇਲਾਵਾ ਵੀ ਕੋਈ ਸਮੱਸਿਆ ਕੋਈ ਤੁਹਾਡੇ ਜਿੱਦਾਂ ਹੁਣ ਫਸਲਾਂ ਵਗੈਰਾ ਦੀ ਕਟਾਈ ਜਿਹੜੀ ਹੋਣੀ ਆ, ਟਰਾਲੀਆਂ ਵਗੈਰਾ ਜਾਣੀਆਂ ਮੰਡੀਆਂ ਦੇ ਵਿੱਚ, ਉਹ ਚੀਜ਼ਾਂ ਨੂੰ ਲੈ ਕੇ ਵੀ ਤੁਹਾਡੀ ਸਮੱਸਿਆ ਹੈ?
ਬਿਲਕੁਲ ਪੂਰੀ ਸਮੱਸਿਆ ਹੈ। ਇਹ ਜਿਹੜੇ ਸਾਡੇ ਦੋਵੇਂ ਪਿੰਡ ਆ, ਇਹ ਪੂਰੀ ਜਿਹੜੀ ਕਿਸਾਨੀਅਤ ਦੇ ਨਾਲ ਇਹ ਚੱਲ ਰਹੇ ਆ। ਇਸ ਵੇਲੇ ਸੀਜ਼ਨ ਦੇ ਉੱਪਰ ਗੰਨੇ ਦੀਆਂ ਟਰਾਲੀਆਂ, ਝੋਨੇ ਦੀਆਂ ਟਰਾਲੀਆਂ, ਕਣਕ ਦੀਆਂ ਟਰਾਲੀਆਂ ਜਦੋਂ ਜਾਂਦੀਆਂ ਤਾਂ ਬਹੁਤ ਵੱਡੀ ਪ੍ਰੋਬਲਮ ਆਉਂਦੀ ਆ। ਆਪਸ ਵਿੱਚ ਦੋ ਟਰਾਲੀਆਂ ਜਿਹੜੀਆਂ, ਦੋ ਗੱਡੀਆਂ ਉਹ ਕ੍ਰੋਸ ਨਹੀਂ ਹੋ ਸਕਦੀਆਂ। ਸਭ ਤੋਂ ਵੱਡੀ ਜਿਹੜੀ ਸਮੱਸਿਆ ਇਹ ਕਿਸਾਨਾਂ ਨੂੰ ਆ ਰਹੀ ਆ। ਉਸ ਤੋਂ ਬਾਅਦ ਦੂਜੀ ਸਮੱਸਿਆ ਆ ਬੱਚਿਆਂ ਨੂੰ ਆ ਰਹੀ ਆ, ਤੀਜੀ ਸਮੱਸਿਆ ਆ ਬੀਬੀਆਂ ਨੂੰ ਆ ਰਹੀ ਆ। ਹਰੇਕ ਬੰਦੇ ਦੀ ਸਮੱਸਿਆ ਤੇ ਸਮੱਸਿਆ, ਸਮੱਸਿਆ ਤੇ ਸਮੱਸਿਆ ਆ ਰਹੀ ਆ। ਔਰ ਜਿਹੜੀਆਂ ਸਰਕਾਰਾਂ ਆ, ਇਹ ਬਿਲਕੁਲ ਨਿਕੰਮੀਆਂ ਸਰਕਾਰਾਂ ਆ। 2019 ਦੇ ਵਿੱਚ ਜਿਹੜਾ ਸਾਡਾ ਇਹ ਫਾਟਕ ਬੰਦ ਕੀਤਾ ਸੀ, ਉਦੋਂ ਵੀ ਅਸੀਂ MP ਸਾਹਿਬ ਨੂੰ, ਰੇਲਵੇ ਮੰਤਰੀ ਸਾਹਿਬ ਨੂੰ, ਫਿਰੋਜ਼ਪੁਰ ਜਾ ਕੇ ਵੱਖਰੇ ਵੱਖਰੇ ਡਿਪਾਰਟਮੈਂਟਾਂ ਨੂੰ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਔਰ ਅੱਜ ਤੱਕ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਔਰ ਦੋਹਾਂ ਨਗਰਾਂ ਨੇ ਔਰ ਬਾਕੀ ਦੇ ਸਾਡੇ ਜਿਹੜੇ 26 ਪਿੰਡ ਆ ਇੱਧਰਲੇ ਪਾਸੇ ਪੈਂਦੇ ਆ, ਉਹਨਾਂ ਨੇ ਅੱਕ ਕੇ ਇੱਥੇ ਧਰਨਾ ਲਾਇਆ। ਸਾਡਾ ਜਿਹੜਾ ਧਰਨਾ ਇਹ 27ਵੇਂ ਦਿਨ ਦੇ ਵਿੱਚ ਪਹੁੰਚ ਚੁੱਕਾ ਆ। ਜਦੋਂ ਤੱਕਰ ਸਾਡਾ ਇਹ ਜਿਹੜਾ ਮਸਲਾ ਹੱਲ ਨਹੀਂ ਹੁੰਦਾ ਫਾਟਕ ਦਾ, ਉਦੋਂ ਤੱਕਰ ਸਾਡਾ ਧਰਨਾ ਜਾਰੀ ਰਹੂਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਾਡਾ ਇਹ ਸੰਘਰਸ਼ ਵਾ ਹੋਰ ਤਿੱਖਾ ਕੀਤਾ ਜਾਊਗਾ। ਇਸ ਤੋਂ ਪਹਿਲਾਂ ਵਿਧਾਨ ਸਭਾ ਦੀਆਂ ਵੋਟਾਂ ਵੀ ਪਈਆਂ, ਦੋਵਾਂ ਪਿੰਡਾਂ ਨੇ ਇਸ ਧਰਨੇ ਨੂੰ ਮੁੱਖ ਰੱਖ ਕੇ, ਇਸ ਫਾਟਕ ਨੂੰ ਮੁੱਖ ਰੱਖ ਕੇ, ਇਸ ਏਕੇ ਦਾ ਆਪਣਾ ਪੂਰਾ ਬਲ ਦਿਖਾਉਂਦੇ ਹੋਏ ਇੱਕ ਵੀ ਵੋਟ ਨਹੀਂ ਪਾਈ। ਇਸ ਤੋਂ ਵੀ ਇਹ ਸਾਬਤ ਹੁੰਦਾ ਹੈ ਕਿ ਜਿਹੜਾ ਸਾਡਾ ਇਹ ਦੋਵਾਂ ਪਿੰਡਾਂ ਦਾ ਔਰ 26 ਪਿੰਡਾਂ ਦਾ ਇਹ ਬਹੁਤ ਵੱਡਾ ਏਕਾ ਆ। ਅਸੀਂ ਪੁਰਜੋਰ ਅਪੀਲ ਕਰਦੇ ਹਾਂ, ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਜਿਹੜਾ ਸਾਡਾ ਮਸਲਾ ਆ ਫਾਟਕ ਦਾ, ਇਹ ਜਲਦੀ ਤੋਂ ਜਲਦੀ ਇਸ ਨੂੰ ਹੱਲ ਕੀਤਾ ਜਾਵੇ।
ਤੇ ਤੁਹਾਨੂੰ ਕੋਈ ਸਰਕਾਰ ਨੇ ਕੋਈ ਧਰਵਾਸ ਦਿੱਤਾ ਹੋਵੇ ਇੱਦਾਂ ਦਾ ਕੋਈ ਕਿ ਜਿਹੜਾ ਇਹ ਫਾਟਕ ਆ ਕਿੰਨਾ ਟਾਈਮ ਦਿੱਤਾ ਕਿ ਖੋਲ੍ਹ ਦਿੱਤਾ ਜਾਏਗਾ?
ਦੇਖੋ ਜੀ, ਟਾਈਮ ਤਾਂ ਉਹ ਦੇਈ ਜਾਂਦੇ ਆ, ਲੇਕਿਨ ਸਰਕਾਰ ਦਾ ਸਾਡੇ ਨਾਲ ਬਿਲਕੁਲ ਧੱਕਾ ਆ, ਕਿਉਂਕਿ ਜਿੰਨੇ ਵੀ ਅਫਸਰ ਸਾਡੇ ਕੋਲ ਆਏ ਆ, ਬਹੁਤ ਟੌਪ ਦੇ ਤਾਂ ਨਹੀਂ ਆਏਗਾ, ਛੋਟੇ ਦਰਜੇ ਦੇ ਆਏ ਆ। ਤੇ ਸਾਡੇ ਮਸਲੇ ਨੂੰ ਉਹ ਕਹਿ ਜਾਂਦੇ ਬਿਲਕੁਲ ਤੁਸੀਂ ਜਾਇਜ਼ ਆ, ਤੁਹਾਡੀ ਮੰਗ ਪੂਰੀ ਹੋਣੀ ਚਾਹੀਦੀ ਆ। ਹੁਣ ਸਾਨੂੰ ਇਹ ਨਹੀਂ ਸਮਝ ਆਉਂਦੀ, ਜੇ ਅਸੀਂ ਜਾਇਜ਼ ਆ ਔਰ ਮੰਗ ਸਾਡੀ ਪੂਰੀ ਹੋਣੀ ਚਾਹੀਦੀ, ਫਿਰ ਕਰਦੇ ਕਿਉਂ ਨਹੀਂ ਹੈ? ਸਾਨੂੰ ਇਹ ਪਹਿਲਾਂ ਤਾਂ ਇਹੀ ਨਹੀਂ ਸਮਝ ਆ ਰਿਹਾ। ਇਸ ਕਰਕੇ ਵੀ ਅਸੀਂ ਬਹੁਤ ਤੰਗ ਆ ਸਰਕਾਰ ਦੇ ਖਿਲਾਫ। ਅਸੀਂ ਜੋ ਸਾਡੇ ਕੋਲ ਹੋ ਸਕਦਾ, ਅਸੀਂ ਉਹਨਾਂ ਦੇ ਖਿਲਾਫ ਹੁਣ ਕਰ ਵੀ ਰਹੇ ਹਾਂ ਔਰ ਕਰਾਂਗੇ ਵੀ, ਕਿਉਂਕਿ ਜਾਇਜ਼ ਕਹਿੰਦੇ ਕਹਿੰਦੇ ਵੀ ਉਹ ਸਾਡਾ ਕੰਮ ਨਹੀਂ ਕਰ ਰਹੇ ਆ।
ਠੀਕ ਹੈ। ਜਿੱਦਾਂ ਕਿ ਤੁਸੀਂ ਸਾਰਿਆਂ ਨੇ ਦੇਖਿਆ, ਪਿੰਡ ਵਾਸੀਆਂ ਦੀਆਂ ਜਿਹੜੀਆਂ ਸਮੱਸਿਆਵਾਂ ਸੁਣੀਆਂ ਕਿ ਇਹਨਾਂ ਨੂੰ ਬੱਚਿਆਂ ਨੂੰ ਸਕੂਲ ਕਾਲਜਸ ਜਾਣ ਦੇ ਵਿੱਚ ਜਾਂ ਜੋ ਵੀ ਫਸਲਾਂ ਦੀਆਂ ਟਰਾਲੀਆਂ ਵਗੈਰਾ ਆ, ਉਹ ਲਿਜਾਣ ਵਿੱਚ ਵੀ ਬਹੁਤ ਪ੍ਰੋਬਲਮਸ ਆ ਰਹੀ ਆ। ਤੇ ਇਸ ਤੋਂ ਇਲਾਵਾ ਕੋਈ ਹੋਰ ਸਮੱਸਿਆ ਤੁਹਾਡੀ?
ਸਾਡੀ ਮੇਨ ਸਮੱਸਿਆ ਇਹੀ ਹੈ ਵੀ ਸਾਡੀ ਜਿਹੜੀ ਕਿਸਾਨੀ ਆ ਬਹੁਤ ਪ੍ਰਭਾਵਿਤ ਹੋ ਰਹੀ ਹੈ ਔਰ ਸਾਡੇ ਬੀਬੀਆਂ, ਭੈਣਾਂ, ਸਾਡੀਆਂ ਬੱਚੀਆਂ ਇੱਥੇ ਆਉਣ ਜਾਣ ਲਈ ਉਹਨਾਂ ਨੂੰ ਬਹੁਤ ਮੁਸ਼ੱਕਤ ਕਰਨੀ ਪੈਂਦੀ ਹੈ, ਕਿਉਂਕਿ ਉਹਨਾਂ ਨੂੰ 2-4 ਕਿਲੋਮੀਟਰ ਇੱਧਰ ਨੂੰ ਜਾਣਾ ਪੈਂਦਾ ਹੈ, 2-4 ਕਿਲੋਮੀਟਰ ਇੱਧਰ ਨੂੰ ਜਾਣਾ ਪੈਂਦਾ ਹੈ। ਅਗਰ ਇਹ ਗੇਟ ਖੁੱਲ੍ਹਾ ਹੋਊਗਾ, ਇੱਕਦਮ ਸਾਡੀਆਂ ਧੀਆਂ ਜੋ ਪੜ੍ਹ ਕੇ ਆਉਂਦੀਆਂ ਹਨ, ਉਹ 1 ਕਿਲੋਮੀਟਰ ਵੀ ਸਾਨੂੰ ਨਹੀਂ ਪੈਂਦਾ, ਉਹ ਸਾਡੀਆਂ ਬੱਚੀਆਂ ਸੁਰੱਖਿਅਤ ਪਹੁੰਚ ਜਾਂਦੀਆਂ ਹਨ। ਅਗਰ ਦੂਸਰਾ ਰੋਡ ਜਿਹੜਾ ਸਾਨੂੰ ਸਰਵਿਸ ਰੋਡ ਸਰਕਾਰ ਨੇ ਬਣਾ ਕੇ ਦਿੱਤਾ ਹੈ, ਉਹ ਬਹੁਤ ਤੰਗ ਹੈ ਔਰ ਜੰਗਲੀ ਏਰੀਆ ਕਹਿ ਲਈਏ ਆਪਾਂ ਵੀ ਜੰਗਲੀ ਏਰੀਆ ਹੈ। ਉੱਥੇ ਨਸ਼ਈ ਬੰਦੇ ਘੁੰਮਦੇ ਫਿਰਦੇ ਰਹਿੰਦੇ ਹਨ, ਉਹ ਸਾਡੀਆਂ ਧੀਆਂ ਦੇ ਪਰਸ ਖੋਹਦੇ ਹਨ ਜਾਂ ਕੁਛ ਵੀ ਉਹਨਾਂ ਨਾਲ ਬਦਤਮੀਜ਼ੀ ਵੀ ਕਰਦੇ ਹਨ। ਅਤੇ ਇਸ ਕਰਕੇ ਅਸੀਂ ਸਰਕਾਰਾਂ ਅੱਗੇ ਬੇਨਤੀ ਕਰਦੇ ਹਾਂ ਕਿ ਉਹ ਸਾਡਾ ਇਹ ਰਸਤਾ ਖੋਲ੍ਹ ਦੇਣ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ।
ਇਹ ਕਿੰਨੇ ਸਾਲ ਤੋਂ ਤੁਹਾਡਾ ਰਸਤਾ ਬੰਦ ਆ?
ਇਹ 3 ਸਾਲ ਤੋਂ ਸਾਡਾ ਰਸਤਾ ਬੰਦ ਹੈ।
ਫਿਰ ਤੁਸੀਂ ਉਹ ਜਿਹੜਾ ਧਰਨਾ ਆ, ਉਹ ਇੰਨੀ ਲੇਟ ਕਿਉਂ ਲਗਾਇਆ? ਤੁਸੀਂ ਇਹ ਚੀਜ਼ ਤੇ ਪਹਿਲਾਂ ਕਿਉਂ ਆਵਾਜ਼ ਨਹੀਂ ਚੁੱਕੀ?
ਅਸੀਂ ਪਹਿਲਾਂ ਵੀ ਮੰਨ ਲਓ ਜਿਹੜੇ ਸਾਡੇ ਰਾਜਨੀਤਿਕ ਬੰਦੇ ਆ, ਉਹਨਾਂ ਅੱਗੇ 3 ਸਾਲ ਤੋਂ ਉਹਨਾਂ ਨੂੰ ਆਪਣੇ ਮੰਗ ਪੱਤਰ ਦੇ ਰਹੇ ਹਾਂ ਅਤੇ ਉਸ ਤੋਂ ਬਾਅਦ ਕਰੋਨਾ ਦਾ ਮੁੱਦਾ ਚੱਲ ਪਿਆ ਜੀ, ਅਸੀਂ ਚਲੋ ਘਰਾਂ 'ਚ ਸਾਰੇ ਬੈਠੇ ਬੈਠੇ ਰਹੇ ਅਤੇ ਹੁਣ ਅਸੀਂ ਫਿਰ ਉਹਨਾਂ ਨੂੰ ਅਰਦਾਸ ਕਰਦੇ ਰਹੇ ਵੀ ਸਾਡਾ ਗੇਟ ਖੋਲ੍ਹੋ, ਪਰ ਉਹ ਸਾਡੀ ਕੋਈ ਸੁਣਦਾ ਨਹੀਂ ਹੈਗਾ। ਇਸ ਕਰਕੇ ਅੱਕ ਕੇ ਅਸੀਂ ਦੋਵਾਂ ਪਿੰਡਾਂ ਨੇ ਔਰ ਆਸ-ਪਾਸ ਦੇ 52 ਪਿੰਡ ਪੈਂਦੇ ਹਨ, 26 ਪਿੰਡ ਇੱਧਰ, 26 ਪਿੰਡ ਇੱਧਰ, ਜਿਨ੍ਹਾਂ ਨੂੰ ਇਹ ਰਸਤਾ ਇਹ ਲਾਂਘਾ ਸਾਡੇ ਇੱਕ ਮੇਨ ਸ਼ਹੀਦ ਬਾਬਾ ਬੁੱਧ ਸਿੰਘ ਜੀ ਆਪਣੇ ਹੋਏ ਹਨ, ਜਿਨ੍ਹਾਂ ਦਾ ਸਾਡੇ ਪਿੰਡ ਇਤਿਹਾਸਕ ਗੁਰਦੁਆਰਾ ਵੀ ਹੈ। ਉਹ 26 ਪਿੰਡ ਇੱਧਰ ਹਨ, ਉਹ ਵੀ ਉਹਨਾਂ ਦਾ ਰਸਤਾ ਉਹ ਸਾਨੂੰ ਪੁੱਛਦੇ ਰਹਿੰਦੇ ਹਨ ਕਿ ਪਿੰਡ ਦਾ ਰਸਤਾ ਬੰਦ ਕਿਉਂ ਕਰ ਦਿੱਤਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ, ਸਰਕਾਰੀ ਅਧਿਕਾਰੀਆਂ ਅੱਗੇ, ਰੇਲਵੇ ਮੰਤਰੀਆਂ ਅੱਗੇ ਕਿ ਸਾਡਾ ਰਸਤਾ ਜ਼ਰੂਰ ਖੋਲ੍ਹਿਆ ਜਾਵੇ।
ਪੰਜਾਬੀ। ਤੇ ਮੈਂ ਦਿਖਾ ਦੇਵਾਂ ਤੁਹਾਨੂੰ ਕਿ ਇੱਕ ਵਾਰ ਦਿਖਾ ਦਵਾਂ ਪਲੀਜ਼। ਤੇ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਜਿਹੜਾ ਇਹ ਰਸਤਾ ਜਿਹੜਾ ਕਹਿ ਰਹੇ ਆ ਕਿ 26 ਪਿੰਡਾਂ ਨੂੰ ਲੱਗਦਾ ਆ, ਇਹ ਰਾਹ ਜਿਹੜਾ ਬੰਦ ਆ। ਤੁਸੀਂ ਦੇਖ ਸਕਦੇ ਆ ਇੱਥੋਂ ਪੈਦਲ ਯਾਤਰੀ ਨਾ ਪੈ ਰਿਹਾ, ਉਹ ਵੀ ਉਹਨਾਂ ਨੂੰ ਵੀ ਲੇਡੀਜ਼ ਨਾਲ ਵੀ ਗੱਲਬਾਤ ਕਰਦੇ ਆ ਕਿ ਮੋਸਟਲੀ ਲੇਡੀਜ਼ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਇਹਨਾਂ ਚੀਜ਼ਾਂ ਦੇ ਨਾਲ। ਹਾਂਜੀ, ਤੁਹਾਨੂੰ ਕੀ ਕੀ ਦਿੱਕਤ ਪਰੇਸ਼ਾਨੀ ਜਿਹੜੀ ਉਹਦਾ ਸਾਹਮਣਾ ਕਰਨਾ ਪੈਂਦਾ ਆ ਇਹ ਗੇਟ ਬੰਦ ਹੋਣ ਦੇ ਨਾਲ? ਫਾਟਕ
ਪਰੇਸ਼ਾਨੀ ਜੀ ਇੱਕ ਦੱਸੀਏ, ਪਰੇਸ਼ਾਨ ਤਾਂ ਅਸੀਂ 3 ਸਾਲ ਤੋਂ ਹੋ ਗਏ ਹਾਂ, ਬਹੁਤ ਜ਼ਿਆਦਾ ਪਰੇਸ਼ਾਨ ਵਾਂ। ਇੱਥੋਂ ਅਸੀਂ ਸਾਡਾ ਬਸਿਆਲਾ ਪਿੰਡ ਨਾਲ ਥੋੜਾ ਅੱਧਾ ਕਿਲੋਮੀਟਰ ਵੀ ਨਹੀਂ ਪੈਂਦਾ ਰਸੂਲਪੁਰ ਬਸਿਆਲਾ ਇਕੱਠੇ ਆ। ਸਾਡੀਆਂ ਬੱਚੀਆਂ ਸਵੇਰ ਨੂੰ ਤਿਆਰ ਹੋ ਕੇ ਇੱਥੇ ਆ ਕੇ ਆਰਾਮ ਨਾਲ ਚੜ੍ਹ ਜਾਂਦੀਆਂ ਸੀ ਨਵੇਂ ਸ਼ਹਿਰ ਨੂੰ, ਪੜ੍ਹਨ ਜਾਣਾ ਕਾਲਜਾਂ 'ਚ ਜਾਂ ਕੋਰਸ ਕਰਨ ਜਾਣੇ ਆ, ਕਿਸੇ ਪਾਸੇ ਵੀ ਜਾਣਾ। ਸਾਡੇ ਪਿੰਡ ਨੂੰ ਬੱਸਾਂ ਲੱਗੀਆਂ ਸੀਗੀਆਂ, 3-4 ਟਾਈਮ ਆਉਂਦੀਆਂ ਸੀਗੀਆਂ। ਇੱਥੋਂ ਪਰਮਨੈਂਟ ਸੀ, ਉਹ ਵੀ 2 ਟਾਈਮ ਜਾਂਦੀ ਆ। ਜਿਹੜਾ ਸਾਨੂੰ ਉਹ ਰਸਤਾ ਦੇ ਦਿੱਤਾ ਚੋਰਾਂ ਦਾ ਆ, ਉਦੋਂ ਦੀ ਇਕੱਲਾ ਵਿਚਾਰਾ ਜਾ ਨਹੀਂ ਸਕਦਾ। ਲੋਕੀ ਘੇਰ ਲੈਂਦੇ ਆ, ਮੁੰਡੇ ਨਸ਼ਿਆਂ ਵਾਲੇ ਮਾਰਦੇ ਮੋਟਰਸਾਈਕਲ, ਦਾਤ ਰੱਖਦੇ ਆ, ਜਦ ਹੀ ਸਕੂਟਰੀਆਂ ਸਕਟਰੀਆਂ ਤੇ ਜਾਂਦੇ ਤਾਂ ਘੇਰ ਲੈਂਦੇ ਆ। ਇੱਥੇ ਤਾਂ ਬਿਲਕੁਲ ਸਾਡਾ ਘਰ ਦੇ ਵਾਂਗੂ ਸੀ, ਸਾਡਾ ਗੇਟ ਇਤਿਹਾਸਕ ਗੇਟ ਬਣਿਆ ਆ ਸਾਡਾ, ਤਾਂ ਉਹਨਾਂ ਨੇ ਰਸਤਾ ਬੰਦ ਕਰ ਦਿੱਤਾ, ਸਾਨੂੰ ਤਾਂ ਸਾਡਾ ਪਿੰਡ ਬਲੌਕ ਕਰ ਦਿੱਤਾ। ਜਿੱਦਾਂ ਸਾਡੇ ਮੂੰਹ ਦਾ ਮੂੰਹ ਸੀ ਇਹ ਗੇਟ ਬਸਿਆਲੇ ਦਾ, ਇਹ ਸਾਡਾ ਮੂੰਹ ਬੰਦ ਕਰਕੇ ਸਾਨੂੰ ਮੁਬਾਰਕਪੁਰ ਨਾਲ ਜੋੜ ਦਿੱਤਾ। ਸਾਡੇ ਨਾਲ ਇਹ ਬਹੁਤ ਜ਼ਿਆਦਾ ਜ਼ਿਆਦਤੀ ਹੋਈ ਆ। ਅਸੀਂ ਇਹ ਪ੍ਰਸ਼ਾਸਨ ਮੂਹਰੇ ਬੇਨਤੀ ਕਰਦੇ ਹਾਂ ਕਿ ਸਾਡਾ ਗੇਟ ਰਸੂਲਪੁਰ ਬਸਿਆਲੇ ਦਾ ਰਸਤਾ ਖੋਲ੍ਹਿਆ ਜਾਵੇ, ਸਾਡਾ ਰਸਤਾ ਬਹਾਲ ਕੀਤਾ ਜਾਵੇ, ਸਾਡੀ ਇਹ ਬੇਨਤੀ ਮਨਜ਼ੂਰ ਕੀਤੀ ਜਾਵੇ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਤੇ ਬਹੁਤ ਦੁਖੀ ਹਾਂ। ਇੱਧਰ
ਜਿੱਦਾਂ ਕਿ ਇਹਨਾਂ ਦੇ ਕਹਿਣ ਦੇ ਵਾਂਗੂ ਕਿ ਜਿਹੜਾ ਇਹਨਾਂ ਨੂੰ ਸ਼ਹਿਰੀ ਆਬਾਦੀ ਦੇ ਨਾਲ ਉਹ ਤੋੜ ਦਿੱਤਾ ਗਿਆ ਆ।
ਤੋੜ ਦਿੱਤਾ ਗਿਆ।
ਬੋਲੋ ਤੁਸੀਂ, ਬੋਲੋ ਬੋਲੋ।
ਸੌਰੀ, ਡੀਸੀ ਸਾਹਿਬ ਨਾਲ ਗੱਲ ਹੋਈ ਹੈ ਸਾਡੀ, ਸਾਰੇ ਗਏ ਇਕੱਠੇ ਹੋ ਕੇ, ਦੋਨੋਂ ਪਿੰਡਾਂ ਦੀਆਂ ਪੰਚਾਇਤਾਂ, 10 ਤਰੀਕ ਤੱਕ ਟਾਈਮ ਦਿੱਤਾ, ਪਰ ਇਸ ਤੋਂ ਬਾਅਦ ਹੁਣ ਪਤਾ ਨਹੀਂ ਹੋ ਸਕਦਾ ਕਿ ਨਹੀਂ, ਪਰ ਹੈ ਪਰੇਸ਼ਾਨੀ ਬਹੁਤ ਜ਼ਿਆਦਾ। ਸਾਡੀਆਂ ਬੱਚੀਆਂ ਇੱਥੋਂ ਸਿੱਧਾ ਜਾਂਦੀਆਂ ਪੜ੍ਹਨ, ਇੱਥੋਂ ਚੜ੍ਹਨਾ, ਇੱਥੇ ਉਤਰਨਾ, ਕੋਈ ਡਰ ਨਹੀਂ ਸੀ। ਪਰ ਹੁਣ ਸਾਨੂੰ ਦੇਖ ਲਓ, 4-5 ਕਿਲੋਮੀਟਰ ਤੋਂ ਬੱਚੇ ਪੜ੍ਹਨ ਜਾਂਦੇ ਆਉਂਦੇ ਰਸਤਿਆਂ 'ਚ ਘੇਰਦੇ ਆ, ਨਸ਼ੇੜੀ ਖੜੇ ਆ, ਥਾਂ ਥਾਂ ਰੋਕਦੇ ਆ, ਲੁੱਟਦੇ ਆ। ਪਰ ਅਸੀਂ ਇਹੀ ਬੇਨਤੀ ਆ ਕਿ ਸਾਡਾ ਗੇਟ ਬਹਾਲ ਕੀਤਾ ਜਾਵੇ, ਖੋਲ੍ਹਿਆ ਜਾਵੇ।
ਅਸੀਂ ਆਉਣ ਵਾਲੇ ਸਮੇਂ ਦੇ ਵਿੱਚ 10 ਤਰੀਕ ਤੋਂ ਬਾਅਦ ਅਗਰ ਸਾਡੀ ਕਿਸੇ ਨੇ ਨਹੀਂ ਸੁਣੀ ਤੇ ਅਸੀਂ ਇਹ ਰੇਲਵੇ ਟਰੈਕ ਤੇ ਉਹ ਮੇਨ ਰੋਡ ਦੋਨੇ ਹੀ ਬੰਦ ਕਰਾਂਗੇ। ਅਣਮੱਥੇ ਸਮੇਂ ਲਈ ਸਿਆਪਾ ਕਰਾਂਗੇ ਗਵਰਨਮੈਂਟ ਦਾ। ਜਿੰਨਾ ਚਿਰ ਸਾਡਾ ਰਸਤਾ ਨਹੀਂ ਖੋਲਦਾ ਅਸੀਂ ਨਹੀਂ ਉੱਠਾਂਗੇ, ਅਸੀਂ ਲੜਾਂਗੇ ਤੇ ਜਿੱਤਾਂਗੇ ਵੀ ਜ਼ਰੂਰ।
ਐਦਾਂ ਹੀ ਧਰਨਾ ਦੇਣਾ ਅਸੀਂ।
ਅਸੀਂ ਇੱਦਾਂ ਹੀ ਧਰਨਾ ਰੱਖਾਂਗੇ ਤੇ ਵੱਧ ਤੋਂ ਵੱਧ ਹੋਰ ਵੀ ਪਿੰਡ ਨਾਲ ਸਾਡੇ ਰਲੇ ਹੋਏ ਆ, 25-20 ਪਿੰਡ ਸਾਡੇ ਨਾਲ ਦੇ, ਦੇਨਵਾਲ, ਜੋੜਾ, ਬਸਿਆਲਾ, ਰਸੂਲਪੁਰ, ਸਾਡੇ ਸਾਰੇ ਬਹੁਤ ਸਾਥ ਦੇ ਰਹੇ ਆ ਤੇ ਅਸੀਂ ਪੂਰਾ ਇਕੱਠ ਕਰਾਂਗੇ। ਅਸੀਂ ਉੱਠਾਂਗੇ ਨਹੀਂ ਜਿੰਨੇ ਤੱਕ ਸਾਡੇ ਆਹ ਗਾਡਰ ਨਹੀਂ ਪੱਟ ਕੇ ਜਾਣਗੇ, ਸਾਡਾ ਰਸਤਾ ਨਹੀਂ ਖੋਲਾਂਗੇ, ਅਸੀਂ ਨਹੀਂ ਉੱਠਾਂਗੇ। ਅਸੀਂ ਕਵਾਂਗੇ ਗਵਰਨਮੈਂਟ ਦਾ ਸਿਆਪਾ ਕਰਾਂਗੇ, ਸੈਂਟਰ ਗਵਰਨਮੈਂਟ ਦਾ ਰੱਜ ਕੇ ਸਿਆਪਾ ਕਰਾਂਗੇ।
ਦੇ ਥਰੂ ਹੀ ਵਿਕਸਿਤ ਹੋਣਾ ਔਰ ਸਾਡੀ ਸੂਚਨਾ ਉੱਪਰ ਤੱਕ ਜਾਣੀ ਹੈ। ਔਰ ਚੈਨਲ ਹੀ ਬਹੁਤ ਇੱਕ ਸਾਡੇ ਵਿੱਚ ਅਹਿਮੀਅਤ ਰੋਲ ਅਦਾ ਕਰਦਾ ਸੱਚ ਬੋਲਣ ਦਾ ਔਰ ਸੱਚ ਦੀ ਆਵਾਜ਼ ਨੂੰ ਬੁਲੰਦੀਆਂ ਤੱਕ ਲਿਜਾਣ ਦਾ। ਇਹ ਚੈਨਲ ਦਾ ਹੀ ਬਹੁਤ ਹੀ ਚੰਗਾ ਕੰਮ ਹੈ। ਔਰ ਚੈਨਲਾਂ ਨੂੰ ਹੀ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਨੇ ਬਹੁਤ ਰਾਈਟ ਬੋਲਣ ਦੀ ਇੱਕ ਸੂਚਨਾ ਦਿੱਤੀ ਗਈ ਹੈ। ਔਰ ਇਹ ਜਿਹੜਾ ਫਾਟਕ ਸਾਡਾ ਹੈ, 3 ਸਾਲ ਤੋਂ ਜਿਹੜਾ ਬੰਦ ਸੀ, ਅਸੀਂ ਇੰਨੇ ਇਸ ਫਾਟਕ ਤੋਂ ਤੰਗ ਹੋ ਗਏ। ਆਖਰ ਇਹ ਬੰਦ ਕਰਨ ਤੋਂ ਪਹਿਲਾਂ ਅੱਜ ਤੱਕ ਕਿਸੇ ਵੀ ਅਫਸਰ ਨੇ ਕਿਸੇ ਸਰਪੰਚ, ਪੈਂਚ ਜਾਂ ਆਪਣੇ ਆਪ 'ਚ ਰੈਕੀ ਕਰਨੀ ਚਾਹੀਦੀ ਸੀ, ਦੇਖਣਾ ਚਾਹੀਦਾ ਸੀਗਾ ਕਿ ਇਹ ਫਾਟਕ ਬੰਦ ਕਰਨ ਦੇ ਯੋਗ ਹੈਗਾ ਜਾਂ ਨਹੀਂ ਹੈਗਾ।
ਬਿਨਾਂ ਮਤਲਬ ਤੋਂ, ਬਿਨਾਂ ਪੁੱਛੇ, ਆਪਣੇ ਆਪ ਆਪਣਾ ਦਿਮਾਗ ਲਾ ਕੇ ਗਵਰਨਮੈਂਟ ਦੇ ਜਿਹੜੇ ਮੁਲਾਜ਼ਮ ਹਨ, ਉਹ ਏਦਾਂ ਕਰਕੇ ਜਾਂਦੇ ਆ ਤੇ ਉਹਦੇ ਨਾਲ ਪਬਲਿਕ ਇੰਨੀ ਦੁਖੀ ਹੁੰਦੀ ਆ ਕਿ ਜਿਹੜੀ ਅਸੀਂ ਕਹਿ ਨਹੀਂ ਸਕਦੇ, ਬਿਆਨ ਨਹੀਂ ਕਰ ਸਕਦੇ। ਉਸ ਤੋਂ ਉਪਰੰਤ ਦੇਖੋ, ਸਾਡੇ ਬਸਿਆਲਾ ਪਿੰਡ, ਦੇਨਵਾਲ ਪਿੰਡ, ਚੌੜਾ, ਇੱਧਰ ਜਿੰਨੇ ਵੀ ਪਿੰਡ ਹੋਰ ਲੱਗਦੇ ਹਨ, ਸਾਰੇ ਇੰਨੇ ਤੰਗ ਆ ਗਏ ਜਿਹੜੀ ਰਹਿਣ ਦੀ ਗੱਲ ਹੀ ਨਹੀਂ। ਅਸੀਂ ਟਰਾਲੀਆਂ ਗੰਨਿਆਂ ਦੀ ਲਿਜਾਣੀਆਂ, ਅਸੀਂ ਹੋਰ ਆਣਾ ਜਾਣਾ ਕਰਨਾ ਆ, ਔਰ ਇਹ ਮੇਨ ਟਰੈਕ ਵਾ ਜਿਹਨੂੰ ਬੰਦ ਕੀਤਾ ਗਿਆ ਆ, ਔਰ ਇਹ 1914 ਤੋਂ ਬੰਦ ਨਹੀਂ ਕੀਤਾ ਗਿਆ। ਅੱਜ ਇਹ ਨਵੀਆਂ ਸਰਕਾਰਾਂ ਬਣ ਗਈਆਂ, ਨਵੇਂ ਡੀਆਰਐਮ ਸਾਹਿਬ ਆ ਗਏ, ਨਵੇਂ ਰੇਲ ਮੰਤਰੀ ਆ ਗਏ, ਜਿਨ੍ਹਾਂ ਇਹਨਾਂ ਨੇ ਲੋਕਾਂ ਦੀਆਂ ਮੇਨ ਗੱਲਾਂ ਨਹੀਂ ਸੁਣਦੇ ਹੋਏ ਆਪਣੀ ਮਰਜ਼ੀ ਕੀਤੀ, ਗੇਟ ਲਾਤੇ ਆ। ਜੇ ਗੇਟ ਲਾਉਣਾ ਆ, ਤੁਸੀਂ ਦੇਖੋ ਤੁਸੀਂ ਇਸ ਗੇਟ ਦੇ ਵਿੱਚ ਕਿੰਨੇ ਪਿੰਡਾਂ ਦਾ ਆਵਾਜਾਈ ਹੈ ਔਰ ਕਿੰਨੇ ਰਾਤ ਨੂੰ ਆਉਂਦੇ ਤੰਗ ਹੁੰਦੇ ਆ, ਤੰਗ ਹੁੰਦੇ ਆ। ਇੱਥੇ ਚੋਰੀ ਦਾ ਵੀ ਖਤਰਾ ਹੋ ਗਿਆ, ਕੋਈ ਬੰਦਾ ਬ੍ਰੇਕ ਲਾਉਂਦਾ, ਕੋਈ ਕਿਸੇ ਤਰ੍ਹਾਂ ਕਰਾਇਆ, ਹਰ ਤਰੀਕੇ ਦਾ ਦੁੱਖ ਹੋ ਗਿਆ। ਉਹ ਤੋਂ ਬਾਅਦ ਜ਼ਿੰਮੇਵਾਰੀ ਸਾਰੀ ਗਵਰਨਮੈਂਟ ਦੀ ਹੈ। ਉੱਪਰੋਂ ਕਹਿੰਦੇ ਸਾਡੀ ਰੇਲ ਗੱਡੀ ਨਹੀਂ ਚੱਲਦੀ, ਸਾਨੂੰ ਆਮਦਨ ਨਹੀਂ ਹੁੰਦੀ। ਰੇਲ ਗੱਡੀ ਦੀ ਆਮਦਨ ਸਿਰਫ ਬਸਿਆਲਾ ਪਿੰਡ ਨਹੀਂ ਦੇ ਸਕਦਾ, ਰੇਲ ਗੱਡੀ ਦੀ ਆਮਦਨ ਸਾਰਾ ਇੰਡੀਆ ਦਾ ਹੀ ਮਾਹੌਲ ਹੈ, ਸਾਰਾ ਇੰਡੀਆ ਦਾ ਹੀ ਰੇਲਵੇ ਸਟੇਸ਼ਨ, ਸਾਰੀ railway department of India, ਇਹ ਸਾਰਾ ਇਸ ਰੇਲਵੇ ਨੂੰ ਇੰਨੀ ਆਮਦਨ ਹੁੰਦੀ ਹੈ ਨਾ ਜੀ, ਅਗਰ ਰੇਲਵੇ ਡਿਪਾਰਟਮੈਂਟ ਦੇ ਲੋਕ ਸੱਚਾਈ ਤੇ ਚੱਲ ਜਾਣ ਤੇ ਸੋਨੇ ਦੀ ਰੇਲਵੇ ਲਾਈਨ ਬਣ ਸਕਦੀ ਹੈ, ਇੰਨੀ ਇਹਨਾਂ ਨੂੰ ਆਮਦਨ ਹੈਗੀ ਆ ਸਾਰੇ।
ਅਸੀਂ ਜਿੱਤਾਂਗੇ, ਅਸੀਂ ਲੜਾਂਗੇ, ਅਸੀਂ ਲੜਾਂਗੇ, ਅਸੀਂ ਜਿੱਤਾਂਗੇ। ਸੈਂਟਰ ਗਵਰਨਮੈਂਟ ਮੁਰਦਾਬਾਦ, ਸੈਂਟਰ ਗਵਰਨਮੈਂਟ ਮੁਰਦਾਬਾਦ, ਰੇਲਵੇ ਸਰਕਾਰ ਮੁਰਦਾਬਾਦ, ਰੇਲਵੇ ਮੰਤਰੀ ਮੁਰਦਾਬਾਦ। ਸਾਡੇ ਹੱਕ, ਸਾਡੇ ਹੱਕ।